ਇਸ ਵਕਤ ਦੇ ਦਰਿਆ ਸਤਲੁਜ ਦੇ ਤੁਹਾਨੂੰ ਤਾਜ਼ਾ ਅਪਡੇਟ ਦੇਣ ਜਾ ਰਹੇ ਹਾਂ 5:50 ਮਿੰਟ ਹੋ ਚੁੱਕੇ ਐ ਔਰ 14 ਅਗਸਤ ਦੀ ਇਹ ਖਬਰ ਹੈ ਕੱਲ ਦਾ ਦਰਿਆ ਸਤਲੁਜ ਦੇ ਵਿੱਚ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਗੱਲ ਖਾਸ ਦੇਖਣਯੋਗ ਹੋਊਗੀ ਕਿ ਦਰਿਆ ਸਤਲੁਜ ਜੋ ਹੈ ਜਿਸ ਪੁਲ ਤੇ ਮੈਂ ਖੜਾ ਹਾਂ ਜੋ ਰੋੜ ਨਕਉਦਰ ਤੋਂ ਜਗਰਾਵ ਜਾਂਦਾ ਹੈ ਦਰਿਆ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ ਇੱਕ ਹਿੱਸਾ ਇਹ ਹੈ ਔਰ ਦੂਜਾ ਹਿੱਸਾ ਜੋ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਇਹ ਤੋਂ ਸਾਹਮਣੇ ਅੱਗੇ ਹੈ ਤਾਂ ਕੱਲ ਦਾ ਪਾਣੀ ਵਧਣਾ ਸ਼ੁਰੂ ਹੋਇਆ ਹੈ ਤਾਂ ਇਸ ਪਾਣੀ ਵਧੇ ਦਾ ਨੁਕਸਾਨ ਹੁਣ ਤੁਹਾਨੂੰ ਦਿਖਾਉਨੇ ਆ ਕਿ ਸਾਹਮਣੇ ਇਹ ਤਸਵੀਰ ਦੇਖ ਲਓ ਇਹ ਕਿ ਦਰਿਆ ਦਾ ਢਾ ਜਾਂ ਪਖੋਰਾ ਕਹਿ ਸਕਦੇ ਆ ਲੱਗਿਆ ਹੋਇਆ ਹੈ ਤਾਂ ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਡੈਗਰੀਆਂ کافی ਹੈ ਜਮੀਨੋ ਜੀ ਡਿੱਗੀ ਹੈ ਅੱਗੇ ਪਪੂਲਰ ਖੜਿਆ ਹੈ ਤਾਂ ਲਗਾਤਾਰ ਵਿੱਚ ਡਗ ਰਿਹਾ ਖੋਰਾ ਲੱਗਿਆ ਹੋਇਆ ਹੈ ਤਾਂ ਦਰਿਆ ਸਤਲੁਜ ਦੀ ਇਸ ਵਕਤ ਦੀ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕੱਲ ਦਾ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਉਹ ਵੱਧ ਰਿਹਾ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਤੇ ਦਰਿਆ ਸਤਲੁਜ ਨੇ ਖੋਰਾ ਲਾਇਆ ਹੋਇਆ ਹੈ ਤੇ ਪਾਣੀ ਵੀ ਕਾਫੀ ਤੇਜ਼ ਹੈ ਇੱਕ ਤਨ ਹੋਰ ਗੱਲ ਇਹ ਦੱਸ ਦੇਵਾਂ ਕਿ ਜੋ ਦਰਿਆ ਸਤਲੁਜ ਹੈ ਕਿ ਥਾਵਾਂ ਤੋਂ ਤਿੰਨ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ ਇੱਕ ਖੇਸੇ ਦੇ ਵਿੱਚ ਪਾਣੀ ਜ਼ਿਆਦਾ ਦੂਜੇ ਵਿੱਚ ਘੱਟ ਇਸ ਤਰ੍ਹਾਂ ਦਰਿਆ ਇੱਥੇ ਚੱਲ ਰਿਹਾ ਹੈ ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਫੇਰ ਵਧਿਆ ਹੈ ਬਿਆਸ ਦਰਿਆ ਨੇ ਬਹੁਤ ਜ਼ਿਆਦਾ ਤਬਾਈ ਮਚਾਈ ਹੋਈ ਹੈ ਕਿਸਾਨਾਂ ਦੀਆਂ ਫਸਲਾਂ ਬਰਬਾਦ ਖਰਾਬ ਹੋ ਚੁੱਕੀਆਂ ਹਨ ਤਾਂ ਦਰਿਆ ਸਤਲੁਜ ਦਾ ਵੀ ਜਲ ਪੱਧਰ ਵਧਿਆ ਹੈ ਜੇਕਰ ਪਾਖੜਾ ਦੀ ਗੱਲ ਕਰੀ ਤਾਂ ਉਸ ਦਾ ਅਵੇਲੇਬਲ ਲਗਾਤਾਰ ਵੱਧ ਰਿਹਾ ਹੈ ਦਰਿਆ ਸਤਲੁਜ ਦਾ ਜਲ ਪੱਧਰ ਵਧਿਆ ਕੱਲ ਰਾਤ ਤਕਰੀਬਨੇ ਵੱਧ ਰਿਹਾ ਹੈ ਔਰ ਦਰਿਆ ਦੇ ਅੰਦਰ ਕਿੰਨਾ ਵੀ ਥਾਂ ਸੀ ਜੇ ਗੱਲ ਕਰੀ ਤਾਂ ਥੋੜਾ ਜਿਹਾ ਰਹਿ ਗਿਆ ਸਾਰਾ ਪਾਣੀ ਦੇ ਨਾਲ ਢੱਕਿਆ ਜਾ ਚੁੱਕਿਆ ਹੈ ਪਰ ਦੂਜੀ ਇੱਕ ਚੰਗੀ ਗੱਲ ਵੀ ਹੈ ਕਿ ਦਰਿਆ ਦੇ ਪਾਣੀ ਅੰਦਰ ਅੰਦਰ ਹੀ ਹੈ ਕੁਝ ਨੀਵੇਂ ਇਲਾਕੇ ਜੋ ਨੀਵਾ ਏਰੀਆ ਉਥੇ ਪਾਣੀ ਜ਼ਰੂਰ ਚੜ ਗਿਆ ਹੋਵੇਗਾ ਉਥੇ ਝੋਨੇ ਦੀ ਫਸਲ ਬਰਬਾਦ ਜ਼ਰੂਰ ਹੋਈ ਹੈ ਪਾਣੀ ਦੀ ਸਪੀਡ ਪਾਣੀ ਦੀ ਰਫ਼ਤਾਰ ਤੋਂ ਆਈਡੀਆ ਲੱਗ ਸਕਦਾ ਹੈ ਕਿ ਜਲਪੱਤਰ ਜੋ ਹੈ ਦਰਿਆ ਸਤਲੁਜ ਦਾ ਹੋਰ ਵੀ ਵਧੇਗਾ ਤਾਂ ਇਹ ਸਾਹਮਣੇ ਤਸਵੀਰ ਹੈ ਜਿੱਥੇ ਦਰਿਆ ਨੇ ਖੋਰਾ ਲਾਇਆ ਹੋਇਆ ਹੈ ਇਸ ਜਗ੍ਹਾ ਤੇ ਇੱਥੇ ਸ਼ੁਰੂ ਹੋ ਜਾਂਦਾ ਹੈ ਉਹ ਅੱਗੇ ਤੱਕ ਲਗਾਤਾਰ ਦਰਿਆ ਸਾਤਲੁਜ ਨੇ ਖੋਰਾ ਲਾਇਆ ਹੋਇਆ ਹੈ ਕਿਸਾਨਾਂ ਦੀਆਂ ਜ਼ਮੀਨਾਂ ਪਾਣੀ ਦੇ ਨਾਲ ਵਹਿ ਰਹੀਆਂ ਨੇ ਅੱਗੇ ਪਪੂਲਰ ਲੱਗੀ ਹੋਇਆ ਉਹ ਵੀ ਇਸ ਦਰਿਆ ਦੀ ਢੇਟ ਚੜ੍ਹ ਰਹੇ ਨੇ ਪਹਿਲਾਂ ਪਪੂਲਰ ਡਿੱਗੇ ਵੀ ਹੈ ਔਰ ਇਸ ਜਗ੍ਹਾ ਤੇ ਕਿਸਾਨਾਂ ਦੇ ਬੂਰ ਸੀ ਬੂਰ ਬਹੁਤ ਜ਼ਿਆਦਾ ਦਰਿਆ ਦੇ ਵਿੱਚ ਡਿੱਗਿਆ ਹੈ ਤਾਂ esto ਆਪਾਂ ਜੇਕਰ ਗੱਲ ਕਰੀਏ 23 ਦੀ ਤਾਂ ਪਹਿਲਾਂ ਤੁਸੀਂ ਇਹ ਜਗ੍ਹਾ ਦੇਖ ਲਓ ਇਸ ਜਗ੍ਹਾ ਤੋਂ ਅੱਗੇ ਜੋ ਤੁਸੀਂ ਹੁਣੇ ਸਾਹਮਣੇ ਤਸਵੀਰ ਦੇਖ ਸਕਦੇ ਹੋ तकरीबन 500 ਮੀਟਰ ਦਰਿਆ ਅੱਗੇ ਸੀ ਔਰ ਦਰਿਆ ਨੇ ਵਹਿਣ ਆਪਣਾ ਇੱਥੇ ਬਣਾ ਲਿਆ ਔਰ ਕਿਸਾਨਾਂ ਦੀ ਬਰਬਾਦੀ ਦਾ ਇੱਕ ਵੱਡਾ ਕਾਰਨ ਬਣਿਆ ਇਸ ਵਕਤ ਦੀ ਦਰਿਆ ਸਤਲੁਜ ਦੀ ਤੁਹਾਨੂੰ ਤਾਜ਼ਾ ਅਪਡੇਟ ਦੇਣ ਜਾ ਰਹੇ ਹਾਂ 5:50 ਮਿੰਟ ਹੋ ਚੁੱਕੇ ਐ ਔਰ 14 ਅਗਸਤ ਦੀ ਇਹ ਖਬਰ ਹੈ ਕੱਲ ਦਾ ਦਰਿਆ ਸਤਲੁਜ ਦੇ ਵਿੱਚ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਗੱਲ ਖਾਸ ਦੇਖਣਯੋਗ ਹੋਊਗੀ ਕਿ ਦਰਿਆ ਸਤਲੁਜ ਜੋ ਹੈ ਜਿਸ ਪੁਲ ਤੇ ਮੈਂ ਖੜਾ ਹਾਂ ਜੋ ਰੋੜ ਨਕਉਦਰ ਤੋਂ ਜਗਰਾਵਾਂ ਜਾਂਦਾ ਹੈ ਦਰਿਆ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ ਇੱਕ ਹਿੱਸਾ ਇਹ ਹੈ ਔਰ ਦੂਜਾ ਹਿੱਸਾ ਜੋ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਇਹਦੇ ਸਾਹਮਣੇ ਅੱਗੇ ਹੈ ਤਾਂ ਕੱਲ ਦਾ ਪਾਣੀ ਵਧਣਾ ਸ਼ੁਰੂ ਹੋਇਆ ਹੈ ਤਾਂ ਇਸ ਪਾਣੀ ਵਧੇ ਦਾ ਨੁਕਸਾਨ ਹੁਣ ਤੁਹਾਨੂੰ ਦਿਖਾਉਂਦੇ ਆ ਕਿ ਸਾਹਮਣੇ ਤਸਵੀਰ ਦੇਖ ਲਓ ਇਹ ਕਿ ਦਰਿਆ ਦਾ ਢਾ ਜਾਂ ਪਖੋਰਾ ਕਹਿ ਸਕਦੇ ਆ ਲੱਗਿਆ ਹੋਇਆ ਹੈ ਤਾਂ ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਡੈਗਰੀਆਂ کافی ਹੈ ਜਮੀਨੋ ਜਿੱਦੀ ਡਿੱਗੀ ਹੈ ਅੱਗੇ ਪਪੂਲਰ ਖੜਿਆ ਹੈ ਤਾਂ ਲਗਾਤਾਰ ਵਿੱਚ ਡਗ ਰਿਹਾ ਖੋਰਾ ਲੱਗਿਆ ਹੋਇਆ ਹੈ ਤਾਂ ਦਰਿਆ ਸਤਲੁਜ ਦੀ ਇਸ ਵਕਤ ਦੀ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕੱਲ੍ਹ ਦਾ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਉਹ ਵੱਧ ਰਿਹਾ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਤੇ ਦਰਿਆ ਸਤਲੁਜ ਨੇ ਖੋਰਾ ਲਾਇਆ ਹੋਇਆ ਹੈ ਤੇ ਪਾਣੀ ਵੀ ਕਾਫੀ ਤੇਜ਼ ਹੈ ਇੱਕ ਤਨ ਹੋਰ ਗੱਲ ਇਹ ਦੱਸ ਦੇਵਾਂ ਕਿ ਜੋ ਦਰਿਆ ਸਤਲੁਜ ਹੈ ਕਿ ਥਾਵਾਂ ਤੋਂ ਤਿੰਨ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ ਇੱਕ ਖੇਸੇ ਦੇ ਵਿੱਚ ਪਾਣੀ ਜ਼ਿਆਦਾ ਦੂਜੇ ਵਿੱਚ ਘੱਟ ਇਸ ਤਰ੍ਹਾਂ ਦਰਿਆ ਇੱਥੇ ਚੱਲ ਰਿਹਾ ਹੈ ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਫੇਰ ਵਧਿਆ ਹੈ ਬਿਆਸ ਦਰਿਆ ਨੇ ਬਹੁਤ ਜ਼ਿਆਦਾ ਤਬਾਈ ਮਚਾਈ ਹੋਈ ਹੈ ਕਿਸਾਨਾਂ ਦੀਆਂ ਫਸਲਾਂ ਬਰਬਾਦ ਖਰਾਬ ਹੋ ਚੁੱਕੀਆਂ ਹਨ ਤਾਂ ਦਰਿਆ ਸਤਲੁਜ ਦਾ ਵੀ ਜਲ ਪੱਧਰ ਵਧਿਆ ਹੈ ਇਹ ਕਿਰਪਾ ਖੜਾ ਦੀ ਗੱਲ ਕਰੀ ਤਾਂ ਉਸ ਦਾ ਵੀ ਲੈਵਲ ਲਗਾਤਾਰ ਵੱਧ ਰਿਹਾ ਹੈ ਦਰਿਆ ਸਤਲੁਜ ਦਾ ਜਲ ਪੱਧਰ ਵਧਿਆ ਕੱਲ ਰਾਤ ਤਕਰੀਬਨ ਨੇ ਵੱਧ ਰਿਹਾ ਹੈ ਔਰ ਦਰਿਆ ਦੇ ਅੰਦਰ ਕਿੰਨਾ ਵੀ ਥਾਂ ਸੀ ਜੇ ਗੱਲ ਕਰੀ ਤਾਂ ਥੋੜੇ ਹੀ ਰਹਿ ਗਿਆ ਸਾਰਾ ਪਾਣੀ ਦੇ ਨਾਲ ਢੱਕਿਆ ਜਾ ਚੁੱਕਿਆ ਹੈ ਪਰ ਦੂਜੀ ਇੱਕ ਚੰਗੀ ਗੱਲ ਵੀ ਹੈ ਕਿ ਦਰਿਆ ਦੇ ਪਾਣੀ ਅੰਦਰ ਅੰਦਰ ਹੀ ਹੈ ਕੁਝ ਨੀਵੇਂ ਇਲਾਕੇ ਜੋ ਨੀਵਾ ਏਰੀਆ ਹੈ ਉਥੇ ਪਾਣੀ ਜ਼ਰੂਰ ਚੜ ਗਿਆ ਹੋਵੇਗਾ ਉਥੇ ਝੋਨੇ ਦੀ ਫਸਲ ਬਰਬਾਦ ਜ਼ਰੂਰ ਹੋਈ ਹੈ ਪਾਣੀ ਦੀ ਸਪੀਡ ਪਾਣੀ ਦੀ ਰਫ਼ਤਾਰ ਤੋਂ